ਇਸ ਵੇਲੇ ਅਜਨਾਲਾ ਦੇ ਪਿੰਡ ਗੁਰਾਲਾ ਵਿਖੇ ਮੌਜੂਦ ਹਾਂ, ਜਿੱਥੇ ਲੋਕਾਂ ਦੇ ਘਰ ਦੇ ਵਿੱਚ ਤਰੇੜਾਂ ਆ ਚੁੱਕੀਆਂ ਨੇ। ਇਹ ਬਹੁਤ ਵੱਡੀ ਨਲਾਇਕੀ ਹੈ ਕਿ ਅਸੀਂ ਬੰਨ ਨਹੀਂ ਬਣਾ ਪਾਏ ਪਿੰਡਾਂ ਦੇ ਵਿੱਚ। ਲੋਕਾਂ ਦੇ ਘਰ ਦੇ ਅੰਦਰ ਤੱਕ ਪਾਣੀ ਹੈ ਤੇ ਕੰਧਾਂ ਜਿਹੜੀਆਂ ਬਹਿ ਚੁੱਕੀਆਂ ਨੇ। ਦੇਖੋ, ਘਰ ਦੇ ਵਿੱਚ ਲੋਕਾਂ ਦੇ ਤਰੇਲਾਂ ਆ ਚੁੱਕੀਆਂ ਨੇ। ਇਹ ਘਰ ਕਹਿ ਲਈਏ ਤਾਂ ਬਿਲਕੁਲ ਹੀ ਖਤਮ ਹੋ ਚੁੱਕਿਆ ਜੀ ਹੁਣ।
ਕੋਈ ਵੀ ਸਾਡਾ ਖਿਆਲ ਨਹੀਂ, ਕੋਈ ਵੀ ਮਤਲਬ ਪੁੱਛਣ ਆਇਆ ਕਿ ਮਤਲਬ ਕੀ ਹਾਲ ਆ ਤੁਹਾਡਾ। ਮਤਲਬ ਕੋਈ ਵੀ ਹੈਲਪ ਨਹੀਂ ਸਾਡੇ ਕਿਸੇ ਵੱਲੋਂ ਵੀ ਸਾਨੂੰ ਮਿਲੀ।
ਦੇਖ ਸਕਦੇ ਹੋ, ਲੋਕਾਂ ਨੇ ਛੱਤਾਂ ਤੇ ਆਪਣੇ ਰਹਿਣ ਬਸੇਰੇ ਬਣਾ ਲਏ ਆ, ਰਾਤਾਂ ਨੂੰ ਮੁਸ਼ਕਲ ਹੁੰਦੀ ਹੈ। ਅੱਗੇ ਆ ਕੇ ਤੁਹਾਨੂੰ ਤਸਵੀਰਾਂ ਦਿਖਾਈਏ। ਇਹ ਪਿੰਡ ਹਾਈਵੇ ਤੋਂ ਲੈ ਕੇ ਅੱਗੇ ਤੱਕ ਸੜਕ ਉਹਨਾਂ ਦੀ ਜਿਹੜੀ ਹੈ ਕਰੀਬ ਕਰੀਬ ਜਿਹੜੀ ਹੈ ਤਿੰਨ ਤਿੰਨ ਫੁੱਟ ਸੜਕ ਭਰੀ ਹੋਈ ਹੈ ਤੇ ਪ- ਇਹ ਸੜਕ ਵੀ ਜਿਹੜੀ ਟੁੱਟੀ ਹੋਈ ਹੈ।
ਸਰਕਾਰ ਨਹੀਂ ਕੋਈ ਕੋਈ ਸੁੱਤੀ ਪਈ ਆ। ਜਦੋਂ ਇਹਨਾਂ ਨੂੰ ਵੋਟਾਂ ਦੀ ਲੋੜ ਹੁੰਦੀ ਆ, ਉਦੋਂ ਭੱਜ ਭੱਜ ਆਉਂਦੇ ਨੇ ਸਾਡੇ ਇੱਥੇ, ਹਾਂਜੀ, ਤੇ ਬਾਅਦ ਚ ਸਾਨੂੰ ਕੋਈ ਪੁੱਛਦਾ ਨਹੀਂ ਜਿਹੜੇ ਵੇਲੇ ਕੋਈ ਬਣ ਜਾਂਦਾ, ਹਾਂਜੀ।
ਬਹੁਤ ਹਾਲਾਤ ਮਾੜੇ ਆ ਸਾਡੇ ਜੀ, ਘਰਾਂ ਦੇ ਵੀ ਹਾਲਾਤ ਮਾੜੇ, ਗਲੀਆਂ ਸੜਕਾਂ ਦੇ ਮਾੜੇ ਆ।
ਪਿੰਡਾਂ ਵੱਲ ਕੋਈ ਵਹਿੰਦਾ ਨਹੀਂ, ਗਰੀਬ ਬੰਦੇ ਵੱਲ ਕੋਈ ਵਹਿੰਦਾ ਨਹੀਂ ਵੀਰ ਜੀ। ਤਾਂ
ਇਹ ਗਲੀਆਂ 'ਚ ਕਦੇ ਵੋਟਾਂ ਮੰਗਣ ਆਈ ਹੈ ਸਰਕਾਰ?
ਬਹੁਤ ਜ਼ਿਆਦਾ, ਬਹੁਤ ਵੀਰ ਜੀ। ਵੋਟਾਂ ਇਲੈਕਸ਼ਨ ਵੇਲੇ ਤੇ ਪੈਰੀਂ ਆਣ ਕੇ ਹੱਥ ਲਾਉਂਦੇ ਆ ਤੇ ਗੋਡਿਆਂ ਨੂੰ ਡੇਗਦੇ, ਵੀਰ ਜੀ ਸਾਨੂੰ ਵੋਟਾਂ ਪਾਓ, ਸਾਨੂੰ ਬਣਾਓ, ਅਸੀਂ ਤੁਹਾਡਾ ਸੋਚਾਂਗੇ। ਬਾਅਦ ਚ
ਲੱਗਦਾ ਹੁਣ ਗਲੀਆਂ ਬੰਦ ਹੋ ਗਈਆਂ, ਆ ਨਹੀਂ ਪਾਣੀ?
ਸਾਰਾ ਸਾਰਾ ਕੁਝ, ਹਾਂਜੀ ਵੀਰ ਜੀ, ਬੰਦ ਹੋਇਆ ਵੀਰ ਜੀ। ਕੱਲ੍ਹ ਸਾਡੇ ਗੁਰਜੀਤ ਸਿੰਘ ਔਜਲਾ ਆਇਆ, ਸਿੱਧਾ ਲੰਘ ਗਿਆ, ਕੋਈ ਨੇ ਸਾਨੂੰ ਪੁੱਛਿਆ ਨਹੀਂ ਇੱਥੇ, ਹਾਂਜੀ। ਤੇ ਜਿੰਨੇ ਵੀ ਮੰਤਰੀ, ਹਾਂਜੀ ਹਾਂਜੀ, ਪਿੰਡ 'ਚ ਕੋਈ ਪਿੰਡ ਰਹਿਣ ਵੀ ਡਿਆ ਕਿ ਨਹੀਂ ਆ- ਰਹਿਣ ਡਿਆ, ਹਾਂਜੀ। ਸਾਨੂੰ ਇੱਥੇ ਕਿਸੇ ਨੇ ਸਾਡੀ ਬਾਤ ਨਹੀਂ ਪੁੱਛੀ, ਸਿੱਧੇ ਜਾਂਦੇ ਬਸ, ਸਿੱਧੇ ਇੱਧਰੋਂ ਭਜਾ ਕੇ ਗਾਂਹ ਜਾਂਦੇ।
ਤੇ ਬਿਜਲੀ ਹੈ ਜੀ? ਬਿਜਲੀ ਵੀ ਕਿੰਨੇ ਦਿਨਾਂ ਤੋਂ ਬੰਦ ਹੈ ਜੀ?
ਬਿਜਲੀ ਨਹੀਂ ਆ ਰਹੀ। ਨਹੀਂ ਜੀ, ਬਿਜਲੀ ਨਹੀਂ ਆ ਰਹੀ। ਕੱਲ ਤੋਂ ਬੰਦ ਹੈ ਜੀ।
ਮਤਲਬ ਚੌਵੀ ਘੰਟਿਆਂ ਤੋਂ ਪਿਛਲੇ ਬਿਜਲੀ ਬੰਦ?
ਹਾਂਜੀ, ਬੰਦ ਬੰਦ ਹੈ ਬਿਲਕੁਲ।
ਇਸ ਵੇਲੇ ਅਜਨਾਲਾ ਦੇ ਪਿੰਡ ਗੁਰਾਲਾ ਵਿਖੇ ਮੌਜੂਦ ਹਾਂ, ਜਿੱਥੇ ਪੈਲੀਆਂ ਦੇ ਨਾਲ ਨਾਲ ਲੋਕਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਆ ਚੁੱਕਿਆ। ਇਸ ਵੇਲੇ ਤੁਸੀਂ ਦੇਖ ਸਕਦੇ ਹੋ, ਅਸੀਂ ਵੀ ਇਸ ਪਾਣੀ ਦੇ ਵਿੱਚ ਮੌਜੂਦ ਹਾਂ, ਪਰ ਇੱਥੋਂ ਦੀ ਜੇਕਰ ਮੈਂ ਗੱਲ ਕਰਾਂ ਤਾਂ ਇਹਨਾਂ ਦੇ ਘਰ 'ਚ ਨਾ ਤਾਂ ਰਾਸ਼ਨ ਪਹੁੰਚ ਰਿਹਾ, ਨਾ ਹੀ ਕੋਈ ਸਰਕਾਰ ਦੀ ਹੋਰ ਸੁਵਿਧਾ ਪਹੁੰਚ ਰਹੀ ਹੈ। ਇਹ ਦੂਰ ਦੂਰ ਤੱਕ ਤੁਹਾਨੂੰ ਤਸਵੀਰਾਂ ਦਿਖਾਈਏ ਤਾਂ ਜਿੱਥੇ ਤੁਹਾਨੂੰ ਟਰੈਕਟਰ ਦਿਖ ਰਿਹਾ, ਉਹ ਮੇਨ ਸੜਕ ਹੈ। ਇਹ ਸੜਕ ਤੋਂ ਅੰਦਰ ਜਿਹੜੇ ਪਿੰਡ ਆਉਂਦੇ ਆ, ਗਰਾਲਾ ਪਿੰਡ ਆ ਇਹ ਅਜਨਾਲੇ ਦੇ ਵਿੱਚ, ਤੇ ਇੱਥੇ ਲੋਕਾਂ ਦੇ ਘਰਾਂ ਦੇ ਅੰਦਰ ਦੀਆਂ ਤਸਵੀਰਾਂ ਦਿਖਾਉਂਦੇ ਆ ਕਿਵੇਂ ਦਾ ਮਾਹੌਲ ਹੈ। ਪਰ ਜੇਕਰ ਮੈਂ ਗੱਲ ਕਰਾਂ ਤਾਂ ਇਹ ਸੜਕ ਵੀ ਟੁੱਟ ਚੁੱਕੀ ਹੈ ਥੱਲੋਂ। ਪਰ ਇੱਥੇ ਲੋਕਾਂ ਨੂੰ ਕੀ ਕੀ ਨੁਕਸਾਨ ਹੈ, ਲੋਕਾਂ ਨੂੰ ਕੀ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਉਹ ਦੇਖਦੇ ਹਾਂ ਪਹਿਲਾਂ, ਕਿਉਂਕਿ ਲੋਕ ਕਹਿ ਰਹੇ ਨੇ ਕਿ ਇੱਥੇ ਉਹਨਾਂ ਦੀਆਂ ਘਰ ਦੀਆਂ ਜਿਹੜੀਆਂ ਕੰਧਾਂ ਬਹਿ ਚੁੱਕੀਆਂ ਨੇ। ਬੇਬੇ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਬੀਬੀ ਜੀ, ਕਿੰਨੇ ਦਿਨ ਹੋ ਗਏ ਇਸ ਤਰ੍ਹਾਂ ਹੀ ਪਾਣੀ ਭਰਿਆ ਹੋਇਆ ਹੈ, ਘਰ ਤੋਂ ਬਾਹਰ ਨਹੀਂ ਨਿਕਲੇ ਜੀ?
ਸਤਿ ਸ੍ਰੀ ਅਕਾਲ ਸ਼ਿੰਦੋ। ਇਹ ਦੋ ਤਿੰਨ ਦਿਨ ਹੋ ਗਏ ਜੀ।
ਤੇ ਰਾਸ਼ਨ ਪਾਣੀ ਜੀ?
ਰਾਸ਼ਨ ਪਾਣੀ ਇਸ ਤਰ੍ਹਾਂ ਹੀ, ਉਹ ਕਦੀ ਉਹ ਵਿਚਾਰੇ ਦੇ ਜਾਂਦੇ ਬਾਬੇ।
ਅੱਛਾ ਜੀ।
ਉਹ ਖਾ ਪੀ ਲਈਦਾ ਤੇ ਬਸ।
ਪਿੰਡ ਵਾਲੇ ਸਾਥ ਦੇ ਰਹੇ ਆ ਸਾਰੇ?
ਹਾਂ, ਪਿੰਡ ਵਾਲੇ ਬਾਹਰੋਂ ਆਉਂਦਾ ਜੇ, ਬਾਹਰੋਂ ਆਉਂਦਾ। ਪਿੰਡ ਵਾਲੇ ਤੇ ਆਪ ਵਿਚਾਰੇ ਘੇਰੇ ਨੇ, ਤੇ ਪਿੰਡ ਵਾਲਿਆਂ ਨੇ ਕਿਤੇ, ਪਿੰਡ ਵਾਲੇ ਸਾਡੇ ਨਾਲ ਹੀ ਆ, ਤੇ ਬਾਹਰੋਂ ਆਉਂਦਾ ਜੇ।
ਡਰ ਡੁਰ ਨਹੀਂ ਰਹਿੰਦਾ ਕਿ ਕੋਈ ਜਾਨਵਰ ਨਾ ਆ ਜੇ ਵਿੱਚ, ਬੱਚੇ ਵੀ ਆ ਘਰ ਦੇ ਵਿੱਚ?
ਡਰ ਪੱਕਾ ਕੇ ਪੱਕਾ ਡਰ ਆ ਵੀ ਕੋਈ ਜਾਨਵਰ ਚੜਿਆ ਚੜਾਇਆ, ਕੋਈ ਡੰਗ ਨਾ ਮਾਰ ਜੇ ਬੱਚੇ ਨੂੰ ਆਵੇ। ਗਾੜੀ ਲਾਈ ਰਾਤੀ ਵੀ ਨੰਗੇ ਨਾ ਕੋਈ ਰੋਕ ਲਾਈ ਆਵੇ, ਵੀ ਕੋਈ ਜਾਨਵਰ ਨਾ ਤਾਂ ਚੜ੍ਹ ਆਵੇ।
ਵੇਖ ਸਕਦੇ ਹੋ ਕਿ ਇਹਨਾਂ ਨੇ ਇੱਥੇ ਇੱਟਾਂ ਨਾਲ ਇੱਕ ਬੰਨ ਵਾਂਗੂ ਛੋਟਾ ਜਿਹਾ ਬਣਾਇਆ ਤਾਂ ਜੋ ਕੋਈ ਜਾਨਵਰ ਨਾ ਅੰਦਰ ਆ ਸਕੇ। ਕੀ ਹਾਲਾਤ ਨੇ ਭਾਜੀ ਘਰ ਦੇ, ਕਿਵੇਂ ਦੇ ਅ, ਅੰਦਰ ਹਾਲਾਤ ਨੇ ਜੀ?
ਹਾਂਜੀ, ਉਹ ਸਰ ਕੰਧਾਂ ਬਹਿ ਚੁੱਕੀਆਂ ਨੇ, ਪਾਣੀ ਬਹੁਤ ਪਿੱਛੇ ਲੱਗਾ ਹੋਇਆ।
ਅੱਛਾ ਜੀ।
ਹਾਂਜੀ, ਆ ਜਾਓ।
ਘਰ ਦੀਆਂ ਕੰਧਾਂ ਬਹਿ ਚੁੱਕੀਆਂ ਨੇ। ਤੁਹਾਨੂੰ ਅੰਦਰ ਦੀਆਂ ਤਸਵੀਰਾਂ ਦਿਖਾਉਂਦੇ ਆ, ਕਿਉਂਕਿ ਇੱਥੇ ਲੋਕਾਂ ਦੇ ਘਰ ਦੀਆਂ ਤਸਵੀਰਾਂ ਦੇਖੋ, ਲੋਕਾਂ ਦੇ ਘਰ ਦੇ ਅੰਦਰ ਤੱਕ ਪਾਣੀ ਹੈ ਤੇ ਕੰਧਾਂ ਜਿਹੜੀਆਂ ਬਹਿ ਚੁੱਕੀਆਂ ਨੇ। ਇਹ ਦੇਖ ਸਕਦੇ ਹੋ, ਸਾਰਾ ਪੋਲਾ ਪੈ ਗਿਆ ਥੱਲੇ ਸੀਮਟ ਆ, ਦੇਖ ਸਕਦੇ ਹੋ ਥੱਲੇ ਨੀਹਾਂ 'ਚ ਇੰਨਾ ਕੁ ਪਾਣੀ ਆ ਚੁੱਕਿਆ ਕਿ ਲੋਕਾਂ ਨੇ ਆਪਣੇ ਘਰੋਂ ਬਿਸਤਰੇ ਬਾਹਰ ਕੱਢ ਲਏ ਨੇ। ਪੂਰੇ ਘਰ ਦੀਆਂ ਕੰਧਾਂ ਤੇ ਜੇਕਰ ਮੈਂ ਗੱਲ ਕਰਾਂ, ਤਰੇੜਾਂ ਆ ਚੁੱਕੀਆਂ ਨੇ ਤੇ ਬਿਸਤਰੇ ਸਾਰੇ ਬਾਹਰ ਰੱਖੇ ਹੋਏ ਨੇ। ਪਲ ਪਲ ਤੇ ਡਰ ਬਣਿਆ ਹੋਇਆ ਹੈ। ਇਹ ਛੋਟੇ ਛੋਟੇ ਬੱਚਿਆਂ ਦੀ ਗੱਲ ਕਰਾਂ, ਇਹ ਮਾਸੂਮ ਜਾਨਾਂ ਨੇ, ਜਿੱਥੇ ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗ ਤੱਕ ਹਰ ਕਿਸੇ ਨੂੰ ਡਰ ਬਣਿਆ ਹੋਇਆ। ਦੇਖੋ, ਘਰ ਦੇ ਵਿੱਚ ਲੋਕਾਂ ਦੇ ਤਰੇਲਾਂ ਆ ਚੁੱਕੀਆਂ ਨੇ। ਇਹ ਘਰ ਕਹਿ ਲਈਏ ਤਾਂ ਬਿਲਕੁਲ ਹੀ ਖਤਮ ਹੋ ਚੁੱਕਿਆ ਜੀ ਹੁਣ। ਘਰ ਖਤਮ ਹੋ ਚੁੱਕਿਆ ਜੀ ਹੁਣ ਪੂਰਾ।
ਹਾਂਜੀ ਹਾਂਜੀ।
ਹਾਂਜੀ, ਬਹੁਤ ਬੁਰੀ ਹਾਲਤ ਦੇ ਨਾਲ ਜਿਹੜਾ ਕਿ ਰਹਿਣਾ ਪੈਣਾ ਵੀ ਸਾਡਾ ਬੜਾ ਮੁਸ਼ਕਲ ਹੋ ਚੁੱਕਾ ਹੈ ਔਰ ਬੜੀ ਤੰਗੀ ਆ ਰਹੀ ਹੈ। ਕੱਲ੍ਹ ਤੋਂ ਹੀ ਅਸੀਂ ਜਿਹੜਾ ਬੜੀ ਤੰਗੀ ਦੇ ਨਾਲ ਰਹੇ ਹਾਂ ਔਰ ਸਮਾਨ ਸਾਰਾ ਅਸੀਂ ਬਾਹਰ ਕੱਢਿਆ ਹੋਇਆ।
ਕੋਈ ਆਇਆ ਜੀ ਪ੍ਰਸ਼ਾਸਨ, ਸਰਕਾਰ ਪੁੱਛਣ ਆਈ ਹੈ ਜੀ?
ਕੋਈ ਨਹੀਂ ਜੀ ਪੁੱਛਣ ਆਇਆ ਜੀ ਸਾਨੂੰ, ਕੋਈ ਵੀ ਸਾਡਾ ਖਿਆਲ ਨਹੀਂ, ਕੋਈ ਵੀ ਮਤਲਬ ਪੁੱਛਣ ਆਇਆ ਕਿ ਮਤਲਬ ਕੀ ਹਾਲ ਹੈ ਤੁਹਾਡਾ। ਮਤਲਬ ਕੋਈ ਵੀ ਹੈਲਪ ਨਹੀਂ ਸਾਡੇ ਕਿਸੇ ਬੰਨੇ ਵੀ ਮਿ- ਸਾਨੂੰ ਮਿਲ ਰਹੀ।
ਕਿੰਨੇ ਦਿਨ ਹੋ ਗਏ ਇਸ ਤਰ੍ਹਾਂ ਹੀ ਘਰ ਦੇ ਵਿੱਚ ਰਹਿ ਰਹੇ ਹੋ ਫਿਰ?
ਤਿੰਨ ਦਿਨ ਹੋ ਚੁੱਕੇ ਆ ਸਰ, ਅਤੇ ਰਾਤ ਦੇ ਵੇਲੇ ਤਾਂ ਅਸੀਂ ਉੱਤੇ ਛੱਤ 'ਤੇ ਰਹਿ ਕੇ ਗੁਜ਼ਾਰੀ ਹੈ ਅਤੇ ਥ ਥੱਲੇ ਬਹੁਤ ਖਤਰਾ ਸਾਡੇ ਲਈ ਮਤਲਬ ਬਣਿਆ ਹੋਇਆ। ਬਾਥਰੂਮ ਜਾਣਾ
ਰਾਤ ਵੇਲੇ ਵੀ ਡਰ ਰਹਿੰਦਾ ਹੋਏਗਾ ਕਿਉਂਕਿ ਬੱਚੇ ਨੇ ਘਰ ਦੇ ਵਿੱਚ, ਕੰਧਾਂ ਨਾ ਡਿੱਗ ਪੈਣ। ਖਾਣ ਪੀਣ ਦਾ ਗੁਜ਼ਾਰਾ ਕਿਵੇਂ ਹੋ ਰਿਹਾ ਜੀ?
ਇੱਦਾਂ ਹੀ ਆ ਸਰ, ਇੱਦਾਂ ਝੱਟ ਨਿਕਲ ਰਿਹਾ ਜਿੱਦਾਂ ਕਿ ਮਤਲਬ ਮਾੜਾ ਚੰਗਾ ਹੀ।
ਪਰ ਸਰਕਾਰਾਂ ਤਾਂ ਕਹਿੰਦੀਆਂ ਘਰ ਘਰ 'ਚ ਅਸੀਂ ਰਾਸ਼ਨ ਵੀ ਦੇ ਕੇ ਆਏ ਹਾਂ, ਸਾਡੀ ਲੋਕੀ ਖੁਸ਼ ਬੜੇ ਨੇ ਸਾਡੇ ਤੋਂ।
ਸਾਡੇ ਤੱਕ ਤਾਂ ਕੋਈ ਕੋਈ ਵੀ ਸੁਵਿਧਾ ਸਾਡੇ ਕੋਲ ਨਹੀਂ ਪਹੁੰਚੀ ਹੈ ਹਜੇ ਤੱਕ, ਤਾਂ ਜਦੋਂ ਵੀ ਅਜੇ ਤੱਕ ਤਾਂ ਕੋਈ ਵੀ ਸਾਡੇ ਕੋਲ ਪਹੁੰਚਿਆ ਨਹੀਂ ਹੈਗਾ। ਹੂੰ।
ਕੁਦਰਤ ਦੀ ਮਾਰ ਐਸੀ ਪਈ ਹੈ, ਕੀ ਖਿਆਲ ਨੇ? ਕਿਉਂਕਿ ਬੜੀ ਮਿਹਨਤ ਦੇ ਨਾਲ ਇਹ ਘਰ ਬਣਦਾ ਹੈ, ਬੜੀ ਮਿਹਨਤ ਤੋਂ ਬਾਅਦ ਇਹ ਹਾਲ ਬਣਦੇ ਆ, ਤਾਂ ਫਿਰ ਹੁਣ ਕੀ ਖਿਆਲ ਚੱਲ ਰਹੇ ਨੇ ਮਨ ਦੇ ਵਿੱਚ?
ਹਾਂਜੀ ਹਾਂਜੀ ਸਰ। ਸਰ, ਮਨ ਦੇ ਵਿੱਚ ਤੇ ਤੁਹਾਨੂੰ ਪਤਾ ਕਿ ਇੰਨੀ ਮਿਹਨਤ ਦੇ ਨਾਲ ਅਸੀਂ ਇਹ ਸਾਰਾ ਕੁਝ ਬਣਾਇਆ ਹੋਇਆ, ਤਿਆਰ ਕੀਤਾ ਹੋਇਆ ਘਰ, ਮਿਹਨਤ ਦੇ ਨਾਲ ਕਮਾਈ ਕਰਕੇ ਫੇਰ ਬਣਾਈਦਾ ਘਰ, ਅਤੇ ਜਦੋਂ ਇੱਦਾਂ ਦੀਆਂ ਆਫਤਾਂ ਹੁੰਦੀਆਂ ਕੁਦਰਤ ਦੇ ਵੱਲੋਂ ਤਾਂ ਬੜਾ ਔਖਾ ਹੁੰਦਾ ਵਾ। ਆਹ ਸਾਡਾ ਜਿਹੜਾ ਰੂਮ ਆ ਵੀ ਵੇਖੋ ਕਿੱਦਾਂ ਬੁਰੀ ਹਾਲਤ ਦੇ ਨਾਲ ਜਿਹੜਾ ਬੈਠ।
ਇਹ ਦੇਖ ਸਕਦੇ ਹੋ ਕਿ ਇਹ ਸਾਰਾ ਰੂਮ ਬਹਿ ਗਿਆ, ਇਹ ਸਾਰਾ ਪੱਥਰ ਪੋਲਾ ਪੈ ਗਿਆ, ਇੱਥੇ ਅੰਦਰ ਨਹੀਂ ਜਾ ਸਕਦੇ, ਇਹ ਧੱਸ ਸਕਦਾ ਅੰਦਰ। ਦੇਖ ਸਕਦੇ ਹੋ ਤਸਵੀਰਾਂ, ਨੁੱਕਰਾਂ ਦੇ ਵਿੱਚੋਂ ਤਰੇਲਾਂ ਆ ਚੁੱਕੀਆਂ ਨੇ। ਇਹ ਪੂਰਨ ਤੌਰ ਤੇ ਕਹਿ ਲਈਏ ਕਿ ਘਰ ਖਤਮ ਹੈ, ਦੁਬਾਰਾ ਬਣਾਉਣਾ ਪਵੇਗਾ ਸਾਰਾ ਤੋੜ ਕੇ ਥੱਲੋਂ। ਪਰ ਇੱਥੇ ਕੁਦਰਤ ਦੇ ਅੱਗੇ ਕਿਸ ਦੀ ਮਾਰ ਚੱਲੀ ਹੈ। ਪਰ ਇੱਥੇ ਨਿੱਕੇ ਨਿੱਕੇ ਬੱਚਿਆਂ ਦੀ ਗੱਲ ਕਰੀਏ, ਬਜ਼ੁਰਗਾਂ ਦੀ ਗੱਲ ਕਰੀਏ, ਉਹਨਾਂ ਦਾ ਕੀ ਹਾਲ ਹੈ? ਨਾਲ ਲੋਕਾਂ ਦੇ ਘਰਾਂ ਦੀਆਂ ਵੀ ਤਸਵੀਰਾਂ ਦਿਖਾਈਏ ਕਿ ਕਿਵੇਂ ਦੇ ਹਾਲ ਨੇ। ਪਰ ਜਿਵੇਂ ਬਜ਼ੁਰਗ ਬੱਚਿਆਂ ਨੂੰ ਖਾਸ ਡਰ ਰਹਿੰਦਾ, ਦੇਖ ਸਕਦੇ ਹੋ ਸਮਾਨ ਸਾਰਾ ਬਾਹਰ ਇਹਨਾਂ ਨੇ ਬਰਾਂਡੇ ਦੇ ਵਿੱਚ ਰੱਖਿਆ ਹੋਇਆ, ਪਰ ਇੱਥੇ ਵੀ ਡਰ ਰਹਿੰਦਾ ਕਿ ਕਦ ਕਿਵੇਂ ਦੇ ਹਾਲ ਨੇ ਇੱਥੇ। ਇਹ ਬਾਹਰ ਜੇਕਰ ਮੈਂ ਗੱਲ ਕਰਾਂ ਤਾਂ ਦੇਖੋ ਸਾਰੇ ਪਿੰਡ ਦੇ ਨੌਜਵਾਨ ਇੱਥੇ ਨੇ, ਬਜ਼ੁਰਗ ਮਾਵਾਂ ਸਾਰੇ ਇੱਥੇ ਨੇ, ਗੱਲਬਾਤ ਕਰਦੇ ਆ। ਇਹ ਪਾਣੀ ਕਰੀਬ ਕਰੀਬ ਦੋ ਤੋਂ ਤਿੰਨ ਫੁੱਟ ਇੱਥੇ ਪਾਣੀ ਹੋ ਗਿਆ ਤੇ ਗੱਲਬਾਤ ਕਰਦੇ ਆ ਪਿੰਡ ਦੇ ਲੋਕਾਂ ਨਾਲ ਕਿਵੇਂ ਦਾ ਮਾਹੌਲ ਹੈ, ਕੀ ਕੀ ਇੱਥੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਕੀ ਨਾਮ ਹੈ ਵੀਰ ਜੀ ਤੁਹਾਡਾ?
ਵੀਰ ਜੀ ਮੇਰਾ ਨਾਮ ਮਨਦੀਪ ਤੇ ਪਿੰਡ ਗਰਾਲਾ, ਤਹਿਸੀਲ ਅਜਨਾਲਾ।
ਵੀਰ ਜੀ, ਕਿੰਨੇ ਕੁ ਦਿਨ ਹੋ ਗਏ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ? ਘਰ ਬਿਲਕੁਲ ਖਤਮ ਹੋ ਚੁੱਕੇ ਨੇ ਜੀ,
ਹਾਂਜੀ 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 ਵੀਰ ਜੀ, ਚਾਰ ਪੰਜ ਦਿਨ ਤੋਂ ਬਹੁਤ ਜ਼ਿਆਦੀਆਂ ਮੁਸ਼ਕਲਾਂ ਨੇ ਵੀਰ ਜੀ। ਕੋਈ ਇੱਥੇ ਪਹੁੰਚਿਆ ਨਹੀਂ, ਮਤਲਬ ਸਰਕਾਰ ਦਾ ਨੁਮਾਇੰਦਾ ਨਹੀਂ ਪਹੁੰਚਿਆ। ਹਾਂਜੀ, ਤੇ ਵੇਖ ਲਓ ਇੱਧਰ ਨੂੰ ਮਾਰੋ ਕੈਮਰਾ, ਸਾਰੇ ਬਿਲਕੁਲ ਘਰ ਜਿਹੜੇ ਡੁੱਬੇ ਪਏ ਨੇ ਵੀਰ ਜੀ।
ਲੋਕਾਂ ਨੇ ਛੱਤਾਂ ਤੇ ਤੰਬੂ ਲਾ ਲਏ ਐ ਵੀ ਹੁਣ ਰਾਤ ਨੂੰ ਵੀ ਡਰ ਰਹਿੰਦਾ।
ਹਾਂਜੀ ਬਿਲਕੁਲ ਬਿਲਕੁਲ ਵੀਰ ਜੀ, ਉੱਤੋਂ ਬਾਰਿਸ਼ ਚੋਈ ਜਾਂਦੀ ਹੈ ਤੇ ਬਹੁਤ ਜ਼ਿਆਦਾ ਮੰਦੀ ਹਾਲਤ ਹੈ। ਹਾਂਜੀ ਹਾਂਜੀ, ਕੋਈ ਸਰ ਹਾਂਜੀ ਹਾਂਜੀ ਸਰਕਾਰ ਨਹੀਂ ਕੋਈ ਕੋਈ ਸੁੱਤੀ ਪਈ ਆ। ਜਦੋਂ ਇਹਨਾਂ ਨੂੰ ਵੋਟਾਂ ਦੀ ਲੋੜ ਹੁੰਦੀ ਆ ਉਦੋਂ ਭੱਜ ਭੱਜ ਆਉਂਦੇ ਨੇ ਸਾਡੇ ਇੱਥੇ। ਹਾਂਜੀ, ਤੇ ਬਾਅਦ ਚ ਸਾਨੂੰ ਕੋਈ ਪੁੱਛਦਾ ਨਹੀਂ ਜਿਹੜੇ ਵੇਲੇ ਕੋਈ ਬਣ ਜਾਂਦਾ। ਹਾਂਜੀ, ਤੇ ਵੇਖ ਲਓ ਤੁਸੀਂ ਇੱਧਰ ਨੂੰ ਧਿਆਨ ਮਾਰੋ, ਬਹੁਤ ਜ਼ਿਆਦਾ ਡੁੱਬਿਆ ਪਿਆ ਵਾ ਪਿੰਡ। ਪਿੰਡਾਂ ਵੱਲ ਕੋਈ ਵਹਿੰਦਾ ਨਹੀਂ, ਗਰੀਬ ਬੰਦੇ ਵੱਲ ਕੋਈ ਵਹਿੰਦਾ ਨਹੀਂ ਵੀਰ ਜੀ। ਤਾਂ
ਇਹ ਇਹ ਗਲੀਆਂ 'ਚ ਕਦੇ ਵੋਟਾਂ ਮੰਗਣ ਆਈ ਹੈ ਸਰਕਾਰ?
ਬਹੁਤ ਜ਼ਿਆਦਾ, ਬਹੁਤ ਵੀਰ ਜੀ, ਵੋਟਾਂ ਇਲੈਕਸ਼ਨ ਵੇਲੇ ਤੇ ਪੈਰੀਂ ਆਣ ਕੇ ਹੱਥ ਲਾਉਂਦੇ ਆ ਤੇ ਗੋਡਿਆਂ ਨੂੰ ਡੇਗਦੇ ਵੀਰ ਜੀ, ਨੂੰ ਵੋਟਾਂ ਪਾਓ, ਨੂੰ ਬਣਾਓ, ਅਸੀਂ ਤੁਹਾਡਾ ਸੋਚਾਂਗੇ। ਬਾਅਦ ਚ ਕੋਈ
ਕੀ ਲੱਗਦਾ ਹੁਣ ਗਲੀਆਂ ਬੰਦ ਹੋ ਗਈਆਂ, ਆ ਨਹੀਂ ਪਾ ਰਹੀ ਸਰਕਾਰ?
ਸਾਰਾ ਸਾਰਾ ਕੁਝ ਹਾਂਜੀ ਵੀਰ ਜੀ ਬੰਦ ਹੋਇਆ, ਸਾਰਾ ਸਿਸਟਮ ਬੰਦ ਹੋਇਆ। ਅੱਜ ਪੰਜ ਦਿਨ ਹੋ ਗਏ।
ਹਾਂਜੀ, ਬਹੁਤ ਸਿਸਟਮ ਸਾਰਾ ਬੰਦ ਹੈ, ਪ- ਗਲੀਆਂ ਭਰੀਆਂ ਪਈਆਂ ਪਾਣੀ ਨਾਲ, ਹਾਲਾਤ ਬਹੁਤ ਮਾੜੇ ਸਾਡੇ ਘਰਾਂ ਦੇ।
ਰਾਸ਼ਨ ਕਿੱਥੋਂ ਆ ਰਿਹਾ? ਕਿਉਂਕਿ ਜਦੋਂ ਇੱਧਰ ਆ ਜਾਓ ਬਾਪੂ ਜੀ ਤੁਸੀਂ ਨਾਲ, ਇਹ ਰਾਸ਼ਨ ਕਿੱਥੋਂ ਆ ਰਿਹਾ?
ਰਾਸ਼ਨ ਕਿਤੋਂ ਨਹੀਂ ਆ ਰਿਹਾ ਜੀ,
ਕਿਉਂਕਿ ਇੱਥੋਂ ਅਸੀਂ ਟਰੈਕਟਰ ਦੀ ਗੱਲ ਕੀਤੀ, ਉਹ ਕਹਿੰਦੇ ਅੰਦਰ ਟਰੈਕਟਰ ਨਹੀਂ ਜਾ ਸਕਦਾ, ਸੜਕਾਂ ਟੁੱਟ ਗਈਆਂ ਨੇ, ਤੇ ਫਿਰ ਇੱਥੇ ਰਾਸ਼ਨ ਦਾ ਕਿਵੇਂ ਚੱਲਦਾ?
ਇਹ ਰਾਸ਼ਨ ਦਾ ਮੁਸ਼ਕਲ ਹੈ ਜੀ। ਰਾਸ਼ਨ ਦੇਖੋ ਅੱਗੋਂ ਆਏਗਾ ਤਾਂ ਫੇਰ ਹੀ ਸਾਨੂੰ ਪਹੁੰਚਾਏਗਾ ਨਾ ਰਾਸ਼ਨ। ਬਹੁਤ ਗਲੀਆਂ ਭਰੀਆਂ ਪਈਆਂ ਵੇਖੋ।
ਡੰਗਰ ਵੀ ਮੈਂ ਦੇਖੇ ਆ ਪਿੱਛੇ ਮਰੇ ਪਏ ਨੇ ਪਾਣੀ ਦੇ ਵਿੱਚ, ਜ਼ਮੀਨਾਂ ਵੀ ਗਈਆਂ ਨੇ।
ਹਾਂਜੀ, ਬਹੁਤ ਹਾਲਾਤ ਮਾੜੇ ਸਾਡੇ ਜੀ, ਘਰਾਂ ਦੇ ਵੀ ਹਾਲਾਤ ਮਾੜੇ, ਗਲੀਆਂ ਸੜਕਾਂ ਦੇ ਮਾੜੇ ਆ। ਹਾਂਜੀ, ਆਹ ਵੇਖੋ ਘਰ ਡਿੱਗਣ ਵਾਲੇ ਹੋਏ ਆ।
ਨਿੱਕੇ ਨਿੱਕੇ ਬੱਚਿਆਂ ਦੀਆਂ ਮੈਂ ਚਾਹੁੰਦਾ ਇੱਕ ਵਾਰੀ ਸਹਿਯੋਗੀ ਨੂੰ ਕਹੂੰਗਾ ਤਸਵੀਰਾਂ ਦਿਖਾਉਣ। ਬਾਪੂ ਜੀ ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਪੂ ਜੀ, ਇਹ ਛੋਟੇ ਛੋਟੇ ਬੱਚਿਆਂ ਦਾ ਡਰ ਰਹਿੰਦਾ ਕੋਈ ਸੱਪ ਕੋਈ ਜਾਨਵਰ ਨਾ ਲੜ ਪਏ,
ਬਹੁਤ ਜ਼ਿਆਦਾ ਜਾਨਵਰ ਆ ਜੀ, ਬਹੁਤ ਜ਼ਿਆਦਾ ਰੁੜ ਕੇ ਆਉਣ ਡਏ। ਬਹੁਤ ਮੰਦਾ ਹਾਲ ਆ ਬੱਚਿਆਂ ਦਾ, ਸਿਆਣਿਆਂ ਦਾ, ਨਿਆਣਿਆਂ ਦਾ। ਇੱਧਰ ਵੇਖੋ, ਇੱਥੇ ਕੋਈ ਨਹੀਂ ਬੋੜਨ ਡਿਆ, ਨਾ ਗਰੀਬਾਂ ਦੀ ਕੌਣ ਬਾਤ ਪੁੱਛਦਾ, ਕੋਈ ਯਾਰ ਨਹੀਂ ਕਿਸੇ ਦਾ। ਆਹ ਵੇਖੋ,
ਪਰ ਸਰਕਾਰ ਤਾਂ ਗਰੀਬਾਂ ਦੀ ਸੀ, ਆਮ ਆਮ ਬੰਦਿਆਂ ਦੀ ਸਰਕਾਰ ਸੀ।
ਪਰ ਉਹ ਤਕੜਿਆਂ ਦੇ ਜੀ, ਗਰੀਬਾਂ ਵਾਸਤੇ ਕੁਝ ਵੀ ਨਹੀਂ ਜੇ। ਅਜੇ ਤੱਕ ਕੋਈ ਰਾਸ਼ਨ ਨਹੀਂ ਕਿਸੇ ਨੂੰ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਵੋਟਾਂ ਸਭ ਤੋਂ ਜ਼ਿਆਦੀਆਂ ਗਰੀਬਾਂ ਦੀਆਂ ਨੇ, ਤਕੜਿਆਂ ਲੋਕਾਂ ਦੇ ਦੋ ਦੋ ਬੱਚੇ ਵੀ ਬਾਹਰ ਨੇ। ਜਦੋਂ ਅਸੀਂ ਪਾਉਣੇ ਵੋਟਾਂ ਵੱਧ ਕੇ ਲੈਣਾ ਪਾਉਂਦੇ ਆ, ਗਰਮੀ ਹੋਵੇ ਸਿਆਲ ਹੋਵੇ, ਇਹੋ ਜਿਹੇ ਟਾਈਮ ਸਾਡੀ ਕੋਈ ਬਾਤ ਨਹੀਂ ਪੁੱਛਦਾ।
ਇਲਾਕੇ ਇਲਾਕੇ ਦਾ ਐਮਐਲਏ ਕੌਣ ਹੈ ਜੀ ਇੱਥੇ? ਕਾਉਂਸਲਰ ਕੋਈ ਕੁਛ ਨਹੀਂ ਆਇਆ?
ਕੁਲਦੀਪ ਸਿੰਘ ਧਾਰੀਵਾਲ, ਕੁਲਦੀਪ ਸਿੰਘ ਧਾਰੀਵਾਲ।
ਧਾਲੀਵਾਲ ਸਾਹਿਬ ਆਏ ਨੇ ਜੀ?
ਹਾਂਜੀ, ਨਹੀਂ ਆਏ ਜੀ, ਨਹੀਂ ਅਜੇ ਨਹੀਂ ਆਏ।
ਧਾਲੀਵਾਲ ਸਾਹਿਬ ਵੀ ਨਹੀਂ ਆਏ?
ਵੀਰ ਜੀ, ਕੋਈ ਨਹੀਂ ਪਹੁੰਚਿਆ
ਗਾਂਹ ਲੰਘੇ ਨੇ।
ਅੱਛਾ, ਹਾਈਵੇ ਤੱਕ ਆਂਦੇ ਜਿੱਥੇ ਪਾਣੀ ਨਹੀਂ ਗਾ, ਇੱਥੇ ਆਂਦੇ ਜਿੱਥੇ ਪਾਣੀ ਨਹੀਂ।
ਨਹੀਂ, ਆ ਲੰਘੇ ਨੇ ਪਾਣੀ ਨੂੰ ਇਹਨੂੰ, ਕੱਲ ਲੰਘੇ ਨੇ, ਦੋ ਫੇਰੇ ਗਏ ਆ, ਗਏ ਨੇ ਦੋ ਫੇਰੇ।
ਇਹ ਔਂਜਲਾ ਸਾਹਿਬ ਆਇਆ
ਹਾਂਜੀ,
ਹਾਕ ਹਾਕ ਮਾਰੀ ਸੀ ਕਿ ਇੱਥੇ ਆ ਕੇ ਪੁੱਛ ਲਓ, ਉਹ ਧਾਲੀਵਾਲ ਸਾਹਿਬ ਨੂੰ ਬੁਲਾਇਆ ਸੀ?
ਸਾਡੇ, ਕਿਸੇ ਨੇ
ਨਹੀਂ ਜੀ, ਖਲੋਤੇ ਨਹੀਂ, ਸਿੱਧੇ ਰੋਡ ਨੂੰ ਗਏ ਨੇ, ਐ ਨਹੀਂ ਵੜੇ।
ਅੱਛਾ ਜੀ,
ਹਾਂਜੀ, ਤੇ ਐਨੂੰ ਗੱਡੀਆਂ 'ਚ ਹੀ, ਗੱਡੀਆਂ 'ਚ।
ਔਂਜਲਾ ਸਾਹਿਬ ਵੀ ਆਏ ਕੱਲ, ਕਿਸੇ ਨੇ ਪੁੱਛਿਆ ਨਹੀਂ ਵੀਰ ਜੀ।
ਹਾਂ।
ਵੀਰ ਜੀ, ਕੱਲ ਸਾਡੇ ਗੁਰਜੀਤ ਸਿੰਘ ਔਂਜਲਾ ਆਇਆ, ਸਿੱਧਾ ਲੰਘ ਗਿਆ, ਕੋਈ ਨੇ ਸਾਨੂੰ ਪੁੱਛਿਆ ਨਹੀਂ ਇੱਥੇ। ਹਾਂਜੀ, ਤੇ ਜਿੰਨੇ ਵੀ ਮੰਤਰੀ, ਹਾਂਜੀ ਹਾਂਜੀ, ਪਿੰਡ 'ਚ ਕੋਈ ਪਿੰਡ ਰਹਿਣ ਵੀ ਡਿਆ ਕਿ ਨਹੀਂ ਰਹਿਣ ਡਿਆ? ਹਾਂਜੀ, ਸਾਨੂੰ ਇੱਥੇ ਕਿਸੇ ਨੇ ਸਾਡੀ ਬਾਤ ਨਹੀਂ ਪੁੱਛੀ, ਸਿੱਧੇ ਜਾਂਦੇ ਬਸ, ਸਿੱਧੇ ਇੱਧਰੋਂ ਭਜਾ ਕੇ ਗਾਂਹ ਜਾਂਦੇ ਨੇ।
ਦੇਖ ਸਕਦੇ ਹੋ ਲੋਕਾਂ ਨੇ ਛੱਤਾਂ ਤੇ ਆਪਣੇ ਰਹਿਣ ਬਸੇਰੇ ਬਣਾ ਲਏ ਆ, ਰਾਤਾਂ ਨੂੰ ਮੁਸ਼ਕਲ ਹੁੰਦੀ ਹੈ। ਅੱਗੇ ਆ ਕੇ ਤੁਹਾਨੂੰ ਤਸਵੀਰਾਂ ਦਿਖਾਈਏ ਕਿ ਇਹ ਪਿੰਡ ਹਾਈਵੇ ਤੋਂ ਲੈ ਕੇ ਅੱਗੇ ਤੱਕ ਸੜਕ ਉਹਨਾਂ ਦੀ ਜਿਹੜੀ ਹੈ ਕਰੀਬ ਕਰੀਬ ਜਿਹੜੀ ਹੈ ਤਿੰਨ ਤਿੰਨ ਫੁੱਟ ਸੜਕ ਭਰੀ ਹੋਈ ਹੈ ਤੇ ਪ- ਇਹ ਸੜਕ ਵੀ ਜਿਹੜੀ ਟੁੱਟੀ ਹੋਈ ਹੈ। ਤੇ ਬਿਜਲੀ ਹੈ ਜੀ, ਬਿਜਲੀ ਵੀ ਬੰਦ ਹੈ ਜੀ?
ਬਿਜਲੀ ਨਹੀਂ ਆ ਰਹੀ। ਨਹੀਂ ਜੀ, ਬਿਜਲੀ ਨਹੀਂ ਆ ਰਹੀ।
ਕਿੰਨੇ ਦਿਨਾਂ ਤੋਂ ਬੰਦ ਹੈ ਜੀ?
ਕੱਲ ਤੋਂ ਬੰਦ ਹੈ ਜੀ।
ਮਤਲਬ ਚੌਵੀ ਘੰਟਿਆਂ ਤੋਂ ਪਿਛਲੇ ਬਿਜਲੀ ਬੰਦ ਹੈ?
ਹਾਂਜੀ, ਬੰਦ ਬੰਦ ਹੈ ਬਿਲਕੁਲ।
ਚੌਵੀ ਘੰਟਿਆਂ ਤੋਂ ਬਿਜਲੀ ਬੰਦ ਹੈ ਜੀ। ਸਰਕਾਰ ਦਾ ਨੁਮਾਇੰਦਾ ਕਹਿੰਦੇ ਕੋਈ ਪੁੱਛਣ ਨਹੀਂ ਆਇਆ, ਨਾ ਤਾਂ ਕੋਈ ਰਾਸ਼ਨ ਦੇਣ ਆਇਆ, ਪਰ ਇਹ ਨਹੀਂ ਸਮਝ ਲੱਗ ਪਾ ਰਹੀ ਕਿ ਭਗਵੰਤ ਮਾਨ ਸਾਹਿਬ ਦਾ ਹੈਲੀਕਾਪਟਰ ਜਾ ਕਿੱਥੇ ਰਿਹਾ। ਇਹ ਸੋਚਣ ਵਾਲੀ ਗੱਲ ਹੈ ਜੀ। ਉਹ ਦੇਖੋ ਲੋਕਾਂ ਨੇ ਉੱਤੇ ਤੰਬੂ ਬਣਾਇਆ ਹੋਇਆ ਤਰਪਾਲ ਪਾ ਕੇ। ਉਹ ਦੇਖ ਸਕਦੇ ਹੋ ਕਿ ਅੰਦਰ ਅ, ਪਸ਼ੂ ਰੱਖੇ ਹੋਏ ਨੇ। ਪਸ਼ੂ ਤੁਸੀਂ ਦੇਖ ਸਕਦੇ ਹੋ ਸੁੱਕ ਚੁੱਕੇ ਨੇ। ਚਾਰਾ ਕੰਧਾਂ ਵੀ ਇਹਨਾਂ ਦੀਆਂ ਜਿਹੜੀਆਂ ਤਰੇੜਾਂ ਆ ਚੁੱਕੀਆਂ ਨੇ। ਪਸ਼ੂਆਂ ਲਈ ਵੀ ਕਾਫੀ ਔਖਾ ਹੋਇਆ ਕਿਉਂਕਿ ਇੱਥੇ ਬੰਦਿਆਂ ਲਈ ਰਾਸ਼ਨ ਨਹੀਂ ਪਹੁੰਚ ਪਾ ਰਿਹਾ। ਪਸ਼ੂਆਂ ਦਾ ਜਿਹੜਾ ਚਾਰਾ ਸੀ ਉਹ ਤਾਂ ਸਾਰੇ ਢਹਿ ਢੇਰੀ ਹੋ ਗਿਆ। ਪਰ ਹਰ ਘਰ ਦੀਆਂ ਇਹ ਹਾਲਾਤ ਨੇ, ਹਰ ਘਰ ਦੇ ਵਿੱਚ ਜੇ ਮੈਂ ਕਰਾਂ ਗੱਲ ਤਾਂ ਢਹਿ ਢੇਰੀ ਹੋਇਆ ਹੋਇਆ ਘਰ ਆ। ਦੇਖੋ ਲੋਕਾਂ ਦੇ ਘਰ ਦੇ ਵਿੱਚ ਤਰੇੜਾਂ ਆ ਚੁੱਕੀਆਂ ਨੇ। ਇਹ ਬਹੁਤ ਵੱਡੀ ਨਲਾਇਕੀ ਹੈ ਕਿ ਅਸੀਂ ਬੰਨ ਨਹੀਂ ਬਣਾ ਪਾਏ ਪਿੰਡਾਂ ਦੇ ਵਿੱਚ, ਕਿਉਂਕਿ ਜੇਕਰ ਪਿੰਡਾਂ 'ਚ ਬੰਨ ਬਣ ਜਾਂਦੇ ਤਾਂ ਇੱਥੇ ਬਹੁਤ ਸੌਖਾ ਹੋ ਜਾਂਦਾ ਲੋਕਾਂ ਦੇ ਲਈ। ਰਾਵੀ ਦਾ ਇਹ ਨੇੜਲਾ ਇਲਾਕਾ ਪੈਂਦਾ, ਰਾਵੀ ਦਾ ਪਾਣੀ ਸਾਰਾ ਇੱਧਰ ਨੂੰ ਆਇਆ। ਇੱਥੇ ਜਿੰਨੇ ਪਿੰਡ ਨੇ ਸਾਰਿਆਂ ਦਾ ਇਹੀ ਹਾਲ ਹੈ। ਜ਼ਮੀਨਾਂ ਖਤਮ ਹੋ ਗਈਆਂ ਨੇ, ਲੋਕਾਂ ਦੇ ਘਰ ਖਤਮ ਹੋ ਗਏ ਨੇ। ਹੁਣ ਜਿਵੇਂ ਇੱਥੇ ਤਰੇੜਾਂ ਪਈਆਂ ਹੋਈਆਂ ਨੇ, ਕੀ ਹੁਣ ਇਹ ਉਮੀਦ ਕਰਨਗੇ ਕਿ ਇਹ ਕਦ ਘਰ ਬਣੇਗਾ? ਕਿਉਂਕਿ ਬੜੀ ਮਿਹਨਤਾਂ ਦੇ ਨਾਲ ਕਈ ਵਾਰ ਤਾਂ ਦੋ ਦੋ ਪੀੜ੍ਹੀਆਂ ਲੱਗ ਜਾਂਦੀਆਂ ਨੇ ਇੱਕ ਘਰ ਬਣਾਉਣ ਦੇ ਲਈ। ਪਰ ਅੱਜ ਜੇਕਰ ਮੈਂ ਗੱਲ ਕਰਾਂ ਤਾਂ ਬਹੁਤ ਵੱਡਾ ਫੇਲੀਅਰ ਹੈ। ਇਹਨੂੰ ਰੋਕਿਆ ਜਾ ਸਕਦਾ ਸੀ, ਇਹ ਫਲੱਡ ਨੂੰ, ਇਹ ਬਾੜ ਨੂੰ ਰੋਕਿਆ ਜਾ ਸਕਦਾ ਸੀਗਾ, ਪਰ ਆਖਰਕਾਰ ਕਿਉਂ ਇਸ ਵੱਲ ਇੰਨਾ ਧਿਆਨ ਨਹੀਂ ਦਿੱਤਾ ਗਿਆ? ਦੂਸਰੇ ਪਾਸੇ ਐਨਜੀਓ ਦੀ ਮੈਂ ਗੱਲ ਕਰਾਂ, ਐਨਜੀਓ ਹਰ ਪਾਸਿਓਂ ਪੰਜਾਬ ਦੇ ਲੋਕਾਂ ਨਾਲ ਖੜੀ ਹੈ, ਪਰ ਸੋਚਣ ਵਾਲੀ ਗੱਲ ਇਹ ਹੈ ਕਿ ਪੰਜਾਬ ਹਰ ਵਾਰੀ ਹਿਮਾਚਲ, ਹਰਿਆਣਾ, ਦੁਨੀਆ ਦੇ ਵਿੱਚ ਕਿਤੇ ਵੀ ਜਾਣਾ ਪਵੇ ਪੰਜਾਬ ਖੜ ਜਾਂਦਾ ਹੈ, ਪਰ ਪੰਜਾਬ ਦੇ ਵਿੱਚ ਆਫਤ ਆਉਣ ਤੇ ਪੰਜਾਬ ਨਾਲ ਕੋਈ ਨਹੀਂ ਖੜਦਾ। ਸਾਨੂੰ ਸੋਚਣ ਦੀ ਲੋੜ ਹੈ। ਪਰ ਇੱਥੇ ਸਾਰਿਆਂ ਘਰਾਂ ਦੀ ਜੇਕਰ ਮੈਂ ਗੱਲ ਕਰਾਂ ਤਾਂ ਕੰਧਾਂ ਬਹਿ ਚੁੱਕੀਆਂ ਨੇ। ਇੱਕ ਵਾਰ ਤੁਹਾਨੂੰ ਤਸਵੀਰਾਂ ਦਿਖਾਈਏ ਕਿ ਕਿਸ ਤਰੀਕੇ ਲੋਕਾਂ ਨੇ ਛੱਤ ਤੇ ਤੰਬੂ ਲਾਏ ਹੋਏ ਨੇ ਅਤੇ ਉਹ ਤਸਵੀਰਾਂ ਦੇਖ ਸਕਦੇ ਹੋ ਕਿ ਛੱਤ ਤੇ ਜਿਹੜੇ ਤੰਬੂ ਲੱਗੇ ਹੋਏ ਨੇ, ਕਿਉਂਕਿ ਹੁਣ ਤਾਂ ਰਾਤ ਨੂੰ ਜਦ ਲੋਕ ਸੌਂਦੇ ਨੇ, ਵੈਸੇ ਤਾਂ ਨੀਂਦਾਂ ਉੱਡ ਚੁੱਕੀਆਂ ਨੇ, ਪਰ ਸੌਣ ਵੇਲੇ ਇਹ ਚੀਜ਼ ਜ਼ਰੂਰ ਦਿਮਾਗ ਦੇ ਵਿੱਚ ਹੁੰਦੀ ਹੈ ਕਿ ਰਾਤ ਨੂੰ ਇੰਨਾ ਪਾਣੀ ਨਾ ਆ ਜਾਵੇ ਕਿ ਕਿਤੇ ਸੌਂਦੇ ਹੀ ਲੋਕ ਸੁੱਤੇ ਨਾ ਰਹਿ ਜਾਣ। ਇਹ ਮਨ ਦੇ ਵਿੱਚ ਡਰ ਹੈ। ਹੁਣ ਲੋਕਾਂ ਨੇ ਪੱਕੇ ਰਹਿਣ ਬਸੇਰੇ ਉੱਤੇ ਬਣਾ ਲਏ ਹੋਏ ਆ।
ਵੀਰ ਜੀ ਗਾਂਹ ਨੂੰ ਮਾਰੋ ਉੱਪਰ ਨੂੰ।
ਲੱਗੇ। ਉਮੀਦ ਕਿਹਦੇ ਤੋਂ ਰੱਖਦੇ ਨੇ ਆਮ ਲੋਕ? ਸਮਾਜ ਸੇਵਿਕਾ ਸਮਾਜ ਸੇਵਾ ਦਾ ਇੱਥੇ ਕੋਈ ਕੰਮ ਨਹੀਂ ਹੈ, ਇੱਥੇ ਕੰਮ ਸਰਕਾਰਾਂ ਦਾ ਹੈ, ਜਿਨ੍ਹਾਂ ਨੇ ਕਦੇ ਡਰੇਨ ਰਿਚਾਰਜ ਦਾ ਕੋਈ ਸਿਸਟਮ ਨਹੀਂ ਬਣਾਇਆ, ਜਿਨ੍ਹਾਂ ਨੇ ਕਦੇ ਇੱਥੇ ਬੰਨ ਨਹੀਂ ਲਾਉਣ ਬਾਰੇ ਸੋਚੇ। ਆਮ ਲੋਕ, ਕਿਸਾਨ ਜਾਂ ਕੋਈ ਵੀ ਇੱਥੇ ਪਿੰਡਾਂ ਦੇ ਵਿੱਚ ਲਾ ਲਓ ਤੁਸੀਂ, ਉਹ ਅੱਕੇ ਪਏ ਨੇ ਇਸ ਵਾਰ ਕਿ ਹੁਣ ਤਾਂ ਸਾਡੇ ਘਰ ਵੀ ਤਬਾਹ ਹੋ ਗਏ, ਦੁਬਾਰਾ ਕਿੱਥੋਂ ਬਣਵਾਵਾਂਗੇ ਇਹਨਾਂ ਨੂੰ? ਰਾਸ਼ਨ ਤੱਕ ਨਹੀਂ ਇਹਨਾਂ ਕੋਲ ਆ ਰਿਹਾ, ਭੁੱਖੇ ਮਰ ਰਹੇ ਨੇ ਇਸ ਵੇਲੇ ਲੋਕ। ਬਹੁਤ ਸਾਰੇ ਐਸੇ ਪਿੰਡ ਨੇ ਜਿੱਥੇ ਸੰਸਥਾਵਾਂ ਨਹੀਂ ਪਹੁੰਚ ਕਰ ਪਾ ਰਹੀਆਂ, ਕਿਉਂਕਿ ਸੰਸਥਾਵਾਂ ਇਸ ਵੇਲੇ ਜਿੰਨੇ ਤੋਂ ਜਿੰਨੇ ਜ਼ਿਆਦਾ ਸੇਵਾਦਾਰ ਲੈ ਕੇ ਪਹੁੰਚਦੀ ਆ, ਉਹ ਵੀ ਘੱਟ ਪੈ ਰਹੇ ਨੇ। ਪਰ ਇਹ ਕੰਮ ਸੇਵਾਦਾਰਾਂ ਦਾ ਨਹੀਂ ਹੈ, ਇਹ ਕੰਮ ਮੇਨ ਸਰਕਾਰਾਂ ਦਾ ਹੈ, ਜੋ ਇੱਕ ਬੜਾ ਤਗੜਾ ਫੇਲੀਅਰ ਹੈ। ਇਹ ਬਾੜ ਨੂੰ ਰੋਕਿਆ ਜਾ ਸਕਦਾ ਸੀਗਾ, ਪਰ ਕਿਤੇ ਨਾ ਕਿਤੇ ਸਰਕਾਰ ਦੀ ਨਲਾਇਕੀ ਜ਼ਰੂਰ ਦਿਖੀ ਹੈ ਇੱਥੇ ਕਿ ਜੋ ਬੰਨ ਨਹੀਂ ਬਣਾ ਪਾਏ ਜਾਂ ਲੋਕਾਂ ਤੱਕ ਪਹੁੰਚ ਨਹੀਂ ਕਰ ਪਾਏ। ਸਰਕਾਰਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ ਜੀ?
ਸਰਕਾਰਾਂ ਤਾਂ ਸੁੱਤੀਆਂ ਪਈਆਂ ਸਰਕਾਰਾਂ ਇਸ ਵਕਤ ਜੀ। ਸਰਕਾਰਾਂ ਦੇ ਕੋਈ ਮਤਲਬ ਕੋਈ ਪਤਾ ਨਹੀਂ ਉਹਨਾਂ ਨੂੰ ਲੱਗਦਾ ਵੀ ਕੀ ਕਰਨਾ। ਵੋਟਾਂ ਵੀ ਸਾਡੇ ਕੋਲ ਆਉਂਦੇ ਬਸ, ਅੱਗੋਂ ਪਿੱਛੋਂ ਕੋਈ ਸਮਝ ਨਹੀਂ ਲੱਗਦੀ ਉਹਨਾਂ ਨੂੰ ਜੀ। ਜਿੱਦਣ ਵੋਟਾਂ ਆਈਆਂ, ਪੁੱਤਰ ਜੀ, ਪਾਪਾ ਜੀ, ਮੰਮੀ ਜੀ, ਜੀ ਚ ਬਸ, ਉਸ ਤੋਂ ਬਾਅਦ ਨਹੀਂ ਕੋਈ।
ਮਾਤਾ ਜੀ ਉਹਨਾਂ ਨਾਲ ਗੱਲ ਕਰਦੇ। ਮਾਤਾ ਜੀ, ਕੀ ਨਾਮ ਹੈ ਜੀ ਤੁਹਾਡਾ?
ਰਾਜ।
ਮਾਤਾ ਜੀ, ਬੜੇ ਵਾਅਦੇ ਰਹੇ ਲੋਕਾਂ ਦੇ, ਹਜ਼ਾਰ ਹਜ਼ਾਰ ਰੁਪਏ ਦੇ ਵਾਅਦੇ ਨੇ ਜਿਹੜੇ ਸਾਡੇ ਪਏ ਹੋਏ ਨੇ, ਐਮ ਐਸ ਪੀ ਦੇ ਪਏ ਹੋਏ ਨੇ, ਕਿਸਾਨਾਂ ਦੇ ਬੜੇ ਐਸੇ ਵਾਅਦੇ ਨੇ, ਆਮ ਲੋਕਾਂ ਦੇ ਬੜੇ ਵਾਅਦੇ ਨੇ, ਕਿਹੜੇ ਕਿਹੜੇ ਪੂਰੇ ਹੋਏ ਨੇ ਹਲੇ ਤੱਕ ਜੀ?
ਹਾਂਜੀ, ਕੋਈ ਵੀ ਨਹੀਂ ਅਜੇ ਵਾਅਦਾ ਕੋਈ ਹੋਇਆ ਹੀ ਨਹੀਂ ਪੂਰਾ। ਉਦੋਂ ਕਹਿ ਦਿੰਦੇ ਜਦੋਂ ਵੋਟਾਂ ਲੈਣ ਆਉਂਦੇ, ਉਦੋਂ ਮੁੜ ਕਹਿੰਦੇ ਵੀ ਆਹ ਕਰਾਂਗੇ, ਆਹ ਕਰਾਂਗੇ, ਮੁੜ ਕੇ ਕੱਖ ਵੀ ਨਹੀਂ ਆਉਂਦਾ ਹੀ ਨਹੀਂ ਕੋਈ।
ਇਸ ਵਾਰ ਫਿਰ ਵੋਟ ਸੋਚ ਕੇ ਪਾਓਗੇ ਜੀ?
ਤੇ ਸੋਚ ਕੇ ਅਸੀਂ ਪਾਉਣੀ ਨਹੀਂ ਇਸ ਗੱਲੋਂ, ਤੇ ਫਿਰ ਪਾਉਣੀ ਨਹੀਂ, ਸਾਨੂੰ ਕੋਈ ਫਾਇਦਾ ਹੀ ਨਹੀਂ ਤੇ ਪਾਉਣੀ ਕੀ।
ਸਾਰੀਆਂ ਸਰਕਾਰਾਂ ਤੋਂ ਮਨ ਉੱਠ ਗਿਆ ਜੀ?
ਸਰਕਾਰ ਜਿਹੜਾ ਕੋਈ ਸੋਚੇਗਾ ਸਾਡਾ ਉਹਦੇ ਨੂੰ ਪਾਵਾਂਗੇ, ਤੇ ਜਿਹੜਾ ਨਹੀਂ।
ਦੋ ਹਜ਼ਾਰ ਬਾਈ ਚ ਕਿਹਨੂੰ ਵੋਟ ਪਾਈ ਸੀ ਜੀ?
ਇਹਨੂੰ ਇਹ ਜਿਹੜਾ ਇਹ ਧਾਲੀਵਾਲ, ਧਾਲੀਵਾਲ ਨੂੰ।
ਭਗਵੰਤ ਮਾਨ ਉਹਨਾਂ ਨੂੰ ਪਾਈ ਸੀ, ਆਮ ਆਦਮੀ ਪਾਰਟੀ ਨੂੰ, ਝਾੜੂ ਨੂੰ ਵੋਟ ਪਾਈ ਸੀ।
ਹਾਂਜੀ ਹਾਂਜੀ, ਉਹਨਾਂ ਨੂੰ ਪਾਈ।
ਝਾੜੂ ਨੂੰ ਵੋਟ ਪਾਈ ਸੀ, ਕੀ ਸੋਚ ਕੇ ਪਾਈ ਸੀ ਕਿ ਲੋਕਾਂ ਦੇ ਨਾਲ ਖੜਨਗੇ ਸਰਕਾਰ?
ਉਦੋਂ ਆਂਦੇ ਸੀ ਤੁਹਾਡੇ ਖਾਤਿਆਂ 'ਚ ਹਜ਼ਾਰ ਹਜ਼ਾਰ ਰੁਪਈਆ ਪਾਵਾਂਗੇ, ਤੁਹਾਨੂੰ ਆਹ ਕੁਛ ਕਰਾਂਗੇ, ਤੁਹਾਨੂੰ ਆਹ ਦਵਾਂਗੇ, ਆਹ ਲਵਾਂਗੇ, ਮੁੜ ਕੇ ਕੋਈ ਆਇਆ ਹੀ ਨਹੀਂ। ਤੇ
ਇਹ ਗਲਤੀ ਵੀ ਕਿਤੇ ਨਾ ਕਿਤੇ ਆਪਣੀ ਹੈ ਕਿ ਹਜ਼ਾਰ ਹਜ਼ਾਰ ਰੁਪਏ ਪਿੱਛੇ ਅਸੀਂ ਸਰਕਾਰ ਨੂੰ ਵੋਟ ਪਾਈ ਹੈ। ਮੈਨੂੰ ਲੱਗਦਾ ਕਿ ਜੇਕਰ ਉਹ ਲਾਲਚ ਕਹਿ ਲਈਏ ਜਾਂ ਇੱਕ ਸਕੀਮ ਕਹਿ ਲਈਏ, ਇਹ ਸਾਨੂੰ ਪਿੰਡਾਂ ਵਾਲਿਆਂ ਨੂੰ, ਸਾਨੂੰ ਸ਼ਹਿਰੀਆਂ ਨੂੰ, ਸਾਨੂੰ ਸਾਰਿਆਂ ਨੂੰ ਸੋਚਣ ਦੀ ਲੋੜ ਹੈ। ਹਜ਼ਾਰ ਹਜ਼ਾਰ, ਦੋ ਦੋ ਹਜ਼ਾਰ, ਦਸ ਦਸ ਹਜ਼ਾਰ ਪਿੱਛੇ ਵੋਟ ਦੇਣ ਦਾ ਕੋਈ ਫਾਇਦਾ ਨਹੀਂ, ਇਹ ਸਾਨੂੰ ਸੋਚਣ ਦੀ ਲੋੜ ਹੈ ਕੰਮ ਪੰਜਾਬ ਲਈ ਕੌਣ ਕਰੇਗਾ।
ਅਸੀਂ ਪਾਈਆਂ ਥੋੜੀਆਂ ਉਹਨਾਂ ਨੂੰ।
ਸੋ ਜੀ ਜੀ ਬਾਪੂ ਜੀ।
ਜਨਾਬ, ਅਸੀਂ ਪਿੰਡ ਗਰਾਲੇ ਤੋਂ ਬੋਲ ਰਹੇ ਹਾਂ। ਬੇਨਤੀ ਕਰਦੇ ਹਾਂ ਮੌਕੇ ਦੀ ਸਰਕਾਰ ਗਾੜੀ, ਜਿਹੜੀ ਆ ਹੁਣ ਗੱਲ ਸਾਡੇ ਕਰ ਰਹੇ ਨੇ ਵੀਰ ਮੀਡੀਆ ਵਾਲੇ ਵੀ ਹਜ਼ਾਰ ਹਜ਼ਾਰ ਰੁਪਈਏ ਜਾਂ ਦੋ ਦੋ ਹਜ਼ਾਰ ਦੀ ਕੋਈ ਪੈਸੇ ਦਾ ਸਾਨੂੰ ਕੋਈ ਲੋੜ ਨਹੀਂ ਹੈਗੀ ਕਿਸੇ ਦੀ। ਅਸੀਂ ਪੈਸੇ ਕੋਲੋਂ ਪਾਰਟੀਆਂ ਮਗਰ ਪੂਰੇ ਉਜੜੇ ਆ, ਆਪਣਾ ਕੋਈ ਉਜਾੜਿਆ, ਆਪਣੇ ਆਪਾਂ ਬਿਜ਼ਨਸ ਖਤਮ ਕਰਤੇ ਆ।
ਅੱਛਾ ਜੀ।
ਕਿਉਂਕਿ ਇਹੋ ਹੀ ਸੋਚਦੇ ਰਹੇ ਹਾਂ ਵੀ ਸਾਡੇ ਬਰਾਦਰ ਦਾ, ਸਾਡੇ ਪਿੰਡਾਂ ਦਾ, ਸਾਡੇ ਹਲਕੇ ਦਾ ਸਾਡਾ ਕੋਈ ਸੋਚਿਆ ਜਾਵੇ। ਪਰ ਜਿਹੜਾ ਸਾਡੇ ਕੋਲ ਵੋਟ ਲੈ ਕੇ ਤੇ ਲੋਕ ਰਮਾਨ ਨਾਲ ਉੱਥੇ ਘੇਹ ਮਾਰ ਕੇ ਮੁੜ ਕੇ ਬਹਿ ਜਾਂਦੇ ਆ। ਜਿਹੜੇ ਸਾਡੇ ਕ੍ਰਿਸਚਨ ਭਾਈਚਾਰੇ ਲੋਕ ਗਰੀਬ ਨੇ, ਇਹਨਾਂ ਨਾਲ ਝੂਠ ਮਾਰ ਕੇ ਲੋਕ ਠੱਗੀ ਮਾਰ ਕੇ ਤੇ ਮੁੜ ਕੇ ਉਹਨਾਂ ਨੂੰ ਟਿਚਕਰ ਸਮਝਦੇ ਨੇ। ਐਸ ਕਰਕੇ ਹੀ ਬੇਨਤੀ ਕਰਨੇ ਆ ਵੀ ਇਹ ਕਿਉਂ ਨਹੀਂ ਸਾਡੀ ਸੁਣਾਈ ਹੋ ਰਹੀ। ਅਸੀਂ ਇਸ ਗੱਲ ਦੀ ਵੀ ਬੇਨਤੀ ਕਰਨੇ ਆ ਵੀ ਜੇ ਨਹੀਂ ਤੇ ਸਾਡੇ ਲੋਕਾਂ ਦਾ ਕੋਈ ਵੱਖਰਾ ਦਫ਼ਤਰ ਬਣਾ ਦਿਓ। ਜਦੋਂ ਆਪਾਂ ਦਫ਼ਤਰਾਂ ਵਿੱਚ ਜਾ ਕੇ ਕਿਸੇ ਨਾਲ ਗੱਲ ਕਰਨੇ ਆ ਤੇ ਲੋਕ ਸਮਝਦੇ ਆਂਦੇ ਉਹ ਤੁਸੀਂ ਤੇ ਵਿਹਲੇ ਇੱਥੇ ਆਣ ਕੇ ਰੌਲਾ ਪਾਉਂਦੇ, ਉਹ ਜਾਓ ਆਪਣਾ ਕੰਮ ਕਰੋ, ਸਾਡੀ ਸੁਣਾਈ ਕੋਈ ਨਹੀਂ ਕਰਦਾ। ਆਹ ਬੇਨਤੀ ਕਰਦੇ ਆ ਧਾਰੀਵਾਲ ਸਾਹਿਬ ਗਾੜੀ ਵੀ, ਇਹਨੂੰ ਪੁੱਛੋ, ਅੱਠ ਮਹੀਨੇ ਹੋ ਗਏ ਨੇ ਇਹਦੇ ਮਗਰ ਫਿਰਦਿਆਂ ਨੂੰ, ਇੱਕ ਘਰ ਦਾ ਘਰ ਰਾਹ ਹੀ ਬਣਾਉਣਾ ਹੈਗਾ ਦਸ ਵੀਹ ਫੁੱਟ, ਉਹ ਨਹੀਂ ਬਣਾ ਸਕਿਆ ਤੇ ਇਹਨੇ ਸਾਡਾ ਪਾਣੀ ਦਾ ਕੀ ਪ੍ਰਬੰਧ ਕਰਨਾ? ਜੋ ਬਾਦਲ ਸਾਹਿਬ ਨੇ ਉਦੋਂ ਕੀਤਾ, ਉਹਨੇ ਆਖਿਆ ਮੈਂ ਬੰਨ ਬੰਨਤਾ ਵਾ, ਜਿੰਨਾ ਚਿਰ ਉਹ ਜਿੰਦਾ ਰਿਹਾ ਓਨਾ ਚਿਰ ਕੋਈ ਪਾਣੀ ਨਹੀਂ ਆਇਆ। ਅੱਜ ਬਾਦਲ ਸਾਹਿਬ ਮਰ ਗਿਆ ਤਾਂ ਅੱਜ ਫੇਰ ਹੜ੍ਹ ਆ ਗਿਆ ਸਾਡੇ ਇੱਥੇ। ਇਹ ਦੱਸੋ ਹੁਣ ਉਹਨੇ ਵਿਚਾਰੇ ਸਦਾ ਤਾਂ ਜਿੰਦਾ ਨਹੀਂ ਰਹਿਣਾ। ਕਿਉਂਕਿ ਜਿਹੜੀ ਵੋਟ ਦੀ ਗੱਲ ਆ, ਕਈ ਵਾਰ ਇਨਸਾਨ ਸੋਚਦਾ ਵੀ ਚੱਲ ਵੋਟ ਪਾਉਣੀ ਆ, ਇੱਧਰ ਹੀ ਪਾ ਛੱਡਨੇ ਆ, ਇੰਜ ਨਹੀਂ ਹੁੰਦਾ। ਇਹ ਵੋਟ ਸਾਡੀ ਜਿਹੜੀ ਇੱਕ ਵੋਟ ਆ, ਇਹ ਤਿੰਨ ਰੰਗ ਕੱਢਦੀ ਆ। ਵੇਖੋ, ਇਹ ਜਿਹੜੀ ਵੋਟ ਆ ਆਪਾਂ ਐਮਐਲਏ ਬਣਾਉਂਦੇ ਆ ਪਹਿਲੋਂ, ਉਹਦੇ ਨਾਲ ਹੀ ਇਹ ਮੁੱਖ ਮੰਤਰੀ ਬਣਦਾ ਜੇ, ਤੇ ਆਹ ਜਿਹੜੇ ਛੋਟੇ ਮੋਟੇ ਅਹੁਦੇ ਸਾਡੇ ਕ੍ਰਿਸਚਨ ਭਾਈਚਾਰਿਆਂ ਦੇ ਕੇ ਲੋਕ ਨਾਲ ਤੋਰ ਲੈਂਦੇ ਵੀ ਇਹਨਾਂ ਦੀ ਚੇਅਰਮੈਨ ਆ। ਇਹ ਤਿੰਨ ਢੰਗ ਸਾਡੀ ਵੋਟ ਕੱਢਦੀ ਆ।
ਹੁਣ ਕੀ ਕੀ ਸਰਕਾਰਾਂ ਨੂੰ ਸਰਕਾਰਾਂ ਤੋਂ ਕੀ ਉਮੀਦ ਹੈਗੀ ਹੈ ਕੋਈ ਕਿ ਨਹੀਂ ਬਚੀ?
ਸਾਨੂੰ ਤੇ ਉਮੀਦ ਕੋਈ ਨਹੀਂ, ਜਦੋਂ ਕਰਕੇ ਕਰਾਰ ਦਾ ਹੁਣ ਸਾਡਾ ਤਾਂ ਵੀ ਸਮਝੋ ਵੀ ਸਭ ਕੁਝ ਰੁੜ ਗਿਆ। ਭੁੱਖੇ ਭਾਣੇ ਬੱਚੇ ਵਿਚਾਰੇ ਤਰਲੇ ਲੈਂਦੇ ਫਿਰਦੇ ਨੇ। ਹੂੰ ਤੇ ਪਾਣੀ ਵਿੱਚ ਖਲੋਤੇ ਆਪਾਂ ਕੋਈ ਝੂਠ ਥੋੜਾ ਮਾਰਨੇ ਆ। ਪਿੰਡ ਦੇ ਚਾਰ ਸਵੇਰੇ ਪਾਣੀ ਆ ਤਿੰਨ ਤਿੰਨ ਚਾਰ ਚਾਰ ਫੁੱਟ ਆ। ਇਹ ਆਪਾਂ ਵੇਖੋ ਕੋਈ ਮੋਟਰਾਂ ਥੋੜੀ ਛੱਡ ਕੇ ਪਾਣੀ ਖਿਲਾਰ ਕੇ ਵੀ ਫੋਟੋ ਲਾਉਣ ਦੇ ਆ। ਜੇ ਸਰਕਾਰਾਂ ਇਸ ਗੱਲ ਨੂੰ ਇਹ ਝੂਠ ਮੰਨਦੀਆਂ ਨੇ ਤੇ ਮੌਕੇ ਤੇ ਇੱਥੇ ਆਣ ਕੇ ਮੰਤਰੀ ਵੇਖਣ ਸਾਡੇ ਪਿੰਡ, ਤੇ ਫੇਰ ਅਸੀਂ ਮੰਨਦੇ ਆ, ਨਹੀਂ ਤੇ ਇਸ ਤੋਂ ਅੱਗੇ ਅਸੀਂ ਉੱਥੇ ਬੋਰਡ ਲਿਖ ਕੇ ਲਾ ਦਾਂਗੇ ਆਪਣੇ ਪਿੰਡ ਵਾਲੇ ਅੱਡੇ 'ਚ, ਸਾਡੇ ਪਿੰਡ ਕੋਈ ਮੰਤਰੀ ਨਹੀਂ ਵੜਨਾ ਚਾਹੀਦਾ। ਜਦੋਂ ਸਾਡੀ ਔਖੇ ਵੇਲੇ ਕੇ ਬਾਂਹ ਨਹੀਂ ਫੜਨੀ ਤੇ ਸਾਡਾ ਕੀ ਲੱਗਦਾ ਯਾਰ ਸਾਡਾ ਕਿਹੜਾ ਕੋਈ।
ਪਰ ਹੁਣ ਜੇ ਵੋਟਾਂ ਮੰਗਣ ਆਏ ਪਿੰਡਾਂ ਦੇ ਵਿੱਚ ਫੇਰ ਜੀ?
ਵੋਟ ਆਪਾਂ ਨੂੰ ਕੀ ਲੋੜ ਆ ਪਾਉਂਦੀ, ਨਹੀਂ ਪਾਉਣੀਆਂ। ਜਦੋਂ ਵੋਟ ਪਾਵਾਂਗੇ ਉਹਨਾਂ ਨੂੰ ਆਖਾਂਗੇ ਵੀ ਤੁਸੀਂ ਦੱਸੋ,
ਹਾਂਜੀ,
ਭਜਾਵਾਂਗੇ ਇੱਥੋਂ ਜੀ, ਭਜਾਵਾਂਗੇ,
ਜਦੋਂ ਸਾਡੇ ਤੇ ਮੁਸੀਬਤ ਆਈ ਉਦੋਂ ਤੁਸੀਂ ਸਾਡੀ ਸੁਣੀ ਕਿਉਂ ਨਹੀਂ ਗਈ?
ਝਾੜੂ ਵਾਲਿਆਂ ਨੂੰ।
ਭਜਾਵਾਂਗੇ ਜੀ, ਭਜਾਵਾਂਗੇ ਜੀ। ਕੋਈ ਵੀ ਆਵੇ ਸਾਰਿਆਂ ਨੂੰ ਭਜਾਵਾਂਗੇ ਜੀ।
ਇਹ ਨਹੀਂ ਅੱਜ ਜਿਹੜੀ ਮੌਕੇ ਤੇ ਸਰਕਾਰ ਆ, ਆਪਾਂ ਇਹਨਾਂ ਨੂੰ ਧੱਬਾ ਲਾਉਂਦੇ, ਦੂਸਰੇ ਉੱਠ ਕੇ ਆਖਣ ਵੀ ਅਸੀਂ ਆਣ ਕੇ ਗਾੜੀ ਜੋ ਜੋ ਕਰਨਾ ਹਲੇ ਮੌਕੇ ਤੇ ਸਰਕਾਰ ਹੀ ਕਰ ਸਕਦੀ, ਦੂਸਰੇ ਕੁਝ ਨਹੀਂ ਕਰ ਸਕਦੇ। ਕੋਲੋਂ ਕੋਈ ਕੁਝ ਨਹੀਂ ਦੇਖਦਾ, ਨਾ ਅਸੀਂ ਤੁਹਾਨੂੰ ਦੇਖਣਾ ਨਾ ਤੁਸੀਂ ਸਾਨੂੰ ਦੇ ਸਕਦੇ ਹੋ। ਵੇਖੋ ਇੱਥੇ ਅਸੀਂ ਜਦੋਂ ਵਰਕਰੀ ਕਰਨੇ ਅਸੀਂ ਇਹੋ ਭੈਣ ਭਰਾ ਉਹਨਾਂ ਨੇ, ਵੇਖੋ ਵੀਰੋ ਜਿਹਨੂੰ ਵੋਟ ਪਾਉਣੀ ਆ ਆਪਣੇ ਨੰਗੇ ਧੜੇ ਪਾਇਓ, ਅਸੀਂ ਨਾ ਕਿਸੇ ਝੂਠੀ ਸਹੁੰ ਖਾਣੀ। ਜੇ ਜੇ ਵੇਖੋ ਨਾ ਆਪਾਂ ਤੁਹਾਨੂੰ ਕੋਈ ਦੇ ਸਕਦੇ, ਜਿਹਦੀ ਸਰਕਾਰ ਬਣੀ ਦੇਣਾ ਸਰਕਾਰ ਨੇ, ਹੋਰ ਕੋਈ ਨਹੀਂ ਜੇ ਦੇ ਸਕਦਾ ਕੋਈ।
ਬਿਲਕੁਲ ਜੀ, ਸਹੀ ਗੱਲ ਹੈ। ਇਹ ਜਿਹੜੀ ਮੌਜੂਦਾ ਸਰਕਾਰ ਹੈ ਉਸ ਦਾ ਫਰਜ਼ ਬਣਦਾ ਇੰਨਾ ਕੁਝ ਕਰਨਾ। ਆਮ ਲੋਕ ਸੜ ਰਹੇ ਨੇ। ਹੁਣ ਲੋਕਾਂ ਨੇ ਕਹਿ ਦਿੱਤਾ ਕਿ ਪਿੰਡਾਂ ਦੇ ਬਾਹਰ ਇੱਕ ਸਟੀਕਰ ਲੱਗ ਜਾਏਗਾ, ਪੱਕਾ ਬੋਰਡ ਲੱਗ ਜਾਏਗਾ ਕਿ ਪਿੰਡਾਂ 'ਚ ਮੰਤਰੀ ਨਹੀਂ ਵੜਨ ਦੇਵਾਂਗੇ। ਇਹ ਤੁਸੀਂ ਸੁਣ ਹੀ ਲਿਆ ਖੁਦ। ਪਰ ਇਹ ਮੈਨੂੰ ਲੱਗਦਾ ਕਿ ਇੱਜ਼ਤ ਖੱਟਣੀ, ਇੱਜ਼ਤ ਗਵਾਉਣੀ, ਮਾਣ ਖੱਟਣਾ, ਮਾਣ ਗਵਾਉਣਾ ਇਹ ਆਪਣੇ ਹੱਥ ਹੁੰਦਾ। ਸੋ ਇੱਥੇ ਪਿੰਡਾਂ ਦੇ ਵਿੱਚ ਗਰਾਊਂਡ ਲੈਵਲ ਤੇ ਜਾ ਕੇ ਜਦ ਉਤਰਦੇ ਆ ਤਾਂ ਫਿਰ ਪਤਾ ਲੱਗਦਾ ਕਿ ਲੋਕ ਕਿੰਨੇ ਕੁ ਦੁਖੀ ਨੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, Surkhab Tv ਦੇ ਲਈ ਮੈਂ ਦਮਨਦੀਪ ਸਿੰਘ, ਅਜਨਾਲਾ।